ਬਠਿੰਡਾ ਸੀਟ ਦਾ ਹਾਹਾਕਾਰ ਹੈ। ਬਠਿੰਡਾ ਸੀਟ ਨੂੰ ਲੈ ਕੇ ਚਰਚੇ ਚੱਲਦੇ ਪਏ ਨੇ। ਕਾਂਗਰਸ ਪ੍ਰਧਾਨ ਬੋਲ ਪਏ ਨੇ। ਰਾਜਾ ਬੋਲ ਪਿਆ ਕਿ ਉਸਨੇ ਬੇਗੀ ਕਿੱਥੇ ਤਾਰੀ ਹੈ। ਰਾਜਾ ਵੜਿੰਗ ਸਾਫ਼ ਤੌਰ ਦੇ ਉੱਤੇ ਬਿਆਨ ਦਿੰਦੇ ਨਜ਼ਰ ਆਏ ਨੇ। ਕਹਿੰਦੇ ਕਿ ਅਸੀਂ ਸਭ ਜਾਣਦੇ ਹਾਂ ਕਿਸ ਤਰ੍ਹਾਂ ਕੀ ਕਰਨਾ, ਕੀ ਨਹੀਂ ਕਰਨਾ। ਅਜੇ ਤੱਕ ਕਾਂਗਰਸ ਪਾਰਟੀ ਦੇ ਟੁੱਟਣ ਫੁੱਟਣ ਬਾਰੇ ਖਬਰਾਂ ਸਾਹਮਣੇ ਆ ਰਹੀਆਂ ਸੀ, ਕਦੀ ਕਿਤੋਂ ਕੋਈ ਉਮੀਦਵਾਰ ਟੁੱਟਦਾ ਸੀ, ਕਦੀ ਕਿਤੋਂ ਕੋਈ ਲੀਡਰ ਟੁੱਟਦਾ ਸੀ, ਪਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਫੀ ਕੌਨਫੀਡੈਂਟ ਨਜ਼ਰ ਆ ਰਹੇ ਨੇ। ਕਹਿੰਦੇ ਕਿ ਅਸੀਂ ਸਭ ਜਾਣਦੇ ਹਾਂ, ਸਾਨੂੰ ਪਤਾ ਕਿੱਥੋਂ ਕਿਹਨੂੰ ਖਿਲਾਰਨਾ ਹੈ ਤੇ ਕਿੱਥੇ ਕਿਹੜਾ ਯੱਕਾ ਲਾਉਣਾ ਤੇ ਕਿੱਥੇ ਕਿਹੜੀ ਬੇਗੀ ਖੜੀ ਕਰਨੀ ਹੈ। ਰਾਜਾ ਵੜਿੰਗ ਬਹੁਤ ਕੌਨਫੀਡੈਂਟ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਜਿੰਨੇ ਹਾਲ ਹੀ ਦੇ ਵਿੱਚ ਬਹੁਤ ਕੁਝ ਸਿਹਾਇਆ, ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਹੁਣ ਤੱਕ ਆਉਂਦਿਆਂ ਆਉਂਦਿਆਂ ਕਾਂਗਰਸ ਪਾਰਟੀ ਸ਼ਾਇਦ ਤਾਰ-ਤਾਰ ਹੁੰਦੀ ਨਜ਼ਰ ਵੀ ਆਈ ਹੈ, ਪਰ ਤਾਂ ਵੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਇੰਨੇ ਕੌਨਫੀਡੈਂਟ ਨੇ ਕਿ ਇਸ ਵਾਰ ਤਾਂ ਬਾਜ਼ੀ ਉਹੀ ਮਾਰਨਗੇ। ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ ਜਾਂ ਫਿਰ ਅਸਮੰਜਸ ਦੇ ਵਿੱਚ ਹੀ ਇਹ ਕਹਿੰਦੇ ਨਜ਼ਰ ਆ ਰਹੇ, ਆਪਣੇ ਆਪ ਨੂੰ ਇਹ ਹੇਠਾਂ ਡਿੱਗਿਆ ਹੋਇਆ ਮਹਿਸੂਸ ਕਰਵਾਉਣਾ ਨਹੀਂ ਚਾਹੁੰਦੇ, ਇਹ ਇੱਕ ਵੱਖਰੀ ਰਾਏ ਹੈ। ਪਰ ਬਠਿੰਡੇ ਦੀ ਸੀਟ ਦੀ ਗੱਲ ਕਰੀਏ ਤਾਂ ਬਠਿੰਡੇ ਦੀ ਸੀਟ ਖਾਸ ਕਰਕੇ ਭਖੀ ਹੋਈ ਆ। ਬਠਿੰਡਾ ਸੀਟ ਜਿਹੜੀ ਐਮਪੀ ਦੀ ਸੀਟ ਹੈਗੀ ਹੈ, ਉਹ ਅਕਾਲੀ ਦਲ ਦੇ ਕੋਲ ਰਹੀ ਹੈ। ਇਸ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਦਬਦਬਾ ਰਿਹਾ, ਪਰ ਹੁਣ ਇਸ ਮਾਮਲੇ ਨੂੰ ਲੈ ਕੇ, ਇਹਨਾਂ ਚੋਣਾਂ ਨੂੰ ਲੈ ਕੇ ਵਿਵਾਦ ਵੱਧਦਾ ਜਾ ਰਿਹਾ ਹੈ। ਇੱਕ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਹੋ ਸਕਦੇ ਨੇ, ਪਰ ਦੂਜੇ ਪਾਸੇ ਹੁਣ ਭਾਜਪਾ ਦੇ ਵੱਲੋਂ ਵੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੂੰ, ਪਰਮਪਾਲ ਕੌਰ ਨੂੰ ਇਸ ਸੀਟ ਦੇ ਉੱਤੇ ਉਤਾਰਿਆ ਜਾ ਸਕਦਾ ਆ। ਵਿਵਾਦ ਤੇ ਘਮਸਾਨ ਮਚਣਾ ਸ਼ੁਰੂ ਹੋ ਗਿਆ ਇਸ ਸੀਟ ਤੋਂ। ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਤੋਂ ਵੱਲੋਂ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਯਾਨੀ ਕਿ ਅੰਮ੍ਰਿਤਾ ਵੜਿੰਗ ਦੇ ਇਸ ਸੀਟ ਉੱਤੇ ਨਿਤਰਨ ਦੇ ਅੰਦਾਜ਼ੇ ਲਗਾਏ ਜਾ ਰਹੇ ਨੇ। ਕਾਫੀ ਦਿਨਾਂ ਤੋਂ ਚਰਚਾ ਹੈ ਕਿ ਅੰਮ੍ਰਿਤਾ ਵੜਿੰਗ ਵੀ ਹੁਣ ਜ਼ੋਰ ਫੜਦੇ ਨਜ਼ਰ ਆ ਰਹੇ ਨੇ, ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਔਰ ਇਸੇ ਪ੍ਰਚਾਰ ਦੇ ਬਦੌਲਤ ਇਹ ਸੋਚਿਆ ਜਾ ਰਿਹਾ ਕਿ ਬਠਿੰਡਾ ਸੀਟ ਤੋਂ ਹੁਣ ਅੰਮ੍ਰਿਤਾ ਵੜਿੰਗ ਵੀ ਆ ਸਕਦੇ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਚਰਚਾ ਇਹ ਵੀ ਸੀ ਕਿ ਕਾਂਗਰਸ ਪਾਰਟੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਸਮਰਥਨ ਦੇ ਸਕਦੀ ਹੈ। ਬਲਕੌਰ ਸਿੰਘ ਕਾਂਗਰਸ ਵੱਲੋਂ ਲੜ ਸਕਦੇ ਨੇ ਜਾਂ ਫਿਰ ਇਕੱਲੇ ਲੜ ਸਕਦੇ ਨੇ, ਇਹ ਅਜੇ ਸ਼ਸ਼ੋਪੰਜ ਮੱਚੀ ਹੋਈ ਹੈ। ਲੜਨਗੇ ਵੀ ਜਾਂ ਨਹੀਂ, ਇਹ ਆਪਣੇ ਆਪ ਦੇ ਵਿੱਚ ਸਵਾਲ ਨੇ। ਪਰ ਫਿਲਹਾਲ ਚਰਚਾਵਾਂ ਚੱਲਦੀਆਂ ਪਈਆਂ ਸੀ ਕਿ ਬਲਕੌਰ ਸਿੰਘ ਜੇ ਆਜ਼ਾਦ ਵੀ ਉਮੀਦਵਾਰ ਖੜਦੇ ਨੇ ਤਾਂ ਕਾਂਗਰਸ ਪਾਰਟੀ ਉਹਨਾਂ ਨੂੰ ਸਮਰਥਨ ਦੇ ਸਕਦੀ ਹੈ। ਪਰ ਫਿਲਹਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਹੈ। ਉਹ ਕਹਿੰਦੇ ਨੇ ਕਿ ਅਸੀਂ ਪਤਾ ਕਰ ਲਿਆ ਹੈ, ਸਾਨੂੰ ਸਭ ਪਤਾ ਹੈ ਕਿ ਕਿੱਥੋਂ ਕਿਹਨੂੰ ਖੜਾ ਕਰਨਾ ਆ, ਅਸੀਂ ਯੱਕੇ ਲਗਾ ਦਿੱਤੇ ਜਿੱਥੇ ਲਾਉਣੇ ਚਾਹੀਦੇ ਸੀ ਤੇ ਬੇਗੀਆਂ ਵੀ ਖਿਲਾਰ ਦਿੱਤੀਆਂ ਨੇ, ਸਭ ਜਾਣਦੇ ਆ ਔਰ ਕੁਝ ਦਿਨਾਂ ਦੇ ਵਿੱਚ ਇਹ ਡਿਕਲੇਅਰ ਵੀ ਕਰ ਦਿੱਤਾ ਜਾਵੇਗਾ ਕਿ ਕੌਣ ਕਿੱਥੋਂ ਖੜੂਗਾ। ਪਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਬੇਗੀ ਯਾਨੀ ਕਿ ਅੰਮ੍ਰਿਤਾ ਵੜਿੰਗ ਕਿੱਥੋਂ ਖੜਦੇ ਨੇ ਜਾਂ ਨਹੀਂ ਖੜਦੇ, ਇਲੈਕਸ਼ਨਸ ਦੇ ਵਿੱਚ ਆਉਂਦੇ ਨੇ, ਚੋਣ ਪਿੜ 'ਚ ਨਿੱਤਰਦੇ ਜਾਂ ਨਹੀਂ, ਇਹ ਕਾਂਗਰਸ ਦੀ ਸੂਚੀ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਫਿਲਹਾਲ ਚਰਚੇ ਜਿਹੜੇ ਬਣੇ ਹੋਏ ਨੇ, ਇਸ ਸੀਟ ਦੇ ਉੱਤੇ ਵਿਵਾਦ ਖਾਸਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ ਅਤੇ ਉਹਨਾਂ ਦੀ ਨੂੰਹ ਨੇ ਭਾਜਪਾ ਜੁਆਇਨ ਕਰ ਲਈ ਹੈ ਔਰ ਭਾਜਪਾ ਜੁਆਇਨ ਕਰਨ ਤੋਂ ਬਾਅਦ ਹੁਣ ਚਰਚੇ ਨੇ ਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੂੰ ਪਰਮਪਾਲ ਕੌਰ ਜਿਹੜੇ IAS ਹੈਗੇ ਨੇ, ਉਹਨਾਂ ਨੂੰ ਇਸ ਸੀਟ ਤੋਂ ਉਤਾਰਿਆ ਜਾ ਸਕਦਾ ਆ। ਭਾਜਪਾ ਉਹਨਾਂ ਨੂੰ ਇਸ ਸੀਟ ਤੋਂ ਉਤਾਰ ਸਕਦੀ ਹੈ। ਸਿਕੰਦਰ ਸਿੰਘ ਮਲੂਕਾ ਦੇ ਨੂੰਹ ਇਸ ਸੀਟ ਤੋਂ ਉਤਰ ਸਕਦੇ ਨੇ ਔਰ ਆਪਣੇ ਬਿਆਨ ਦੇ ਵਿੱਚ ਵੀ ਉਸੇ ਤਰ੍ਹਾਂ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਕਹਿੰਦੇ ਕਿ ਪੋਲੀਟੀਕਲ ਐਕਸਪੀਰੀਅੰਸ ਉਹਨਾਂ ਨੂੰ ਨਹੀਂ ਹੈ, ਪਰ ਸ਼ੁਰੂਆਤ ਕਰਦੇ ਪਏ ਨੇ ਔਰ ਭਾਜਪਾ ਦਾ ਪੱਲਾ ਫੜਿਆ। ਉਹ ਕਹਿੰਦੇ ਨੇ ਕਿ ਭਾਜਪਾ ਬਹੁਤ ਕਾਰਜਸ਼ੀਲ ਪਾਰਟੀ ਹੈ ਅਤੇ ਉਸ ਦੇ ਨਾਲ ਰਹਿਣਾ ਚਾਹੁੰਦੇ ਨੇ। ਖੈਰ, ਇਹ ਤਾਂ ਸਮਾਂ ਦੱਸੇਗਾ ਕਿ ਭਾਜਪਾ ਕਿੰਨੀ ਕੁ ਕਾਰਜਸ਼ੀਲ ਹੈ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਬਠਿੰਡਾ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਦਬਦਬਾ ਅਕਾਲੀ ਦਲ ਦਾ ਰਿਹਾ। ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਆ ਸਕਦੇ ਨੇ ਔਰ ਨਾਲ ਦੀ ਨਾਲ ਇਸ ਸੀਟ ਦੇ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਉਹ ਇਸ ਸੀਟ ਦੇ ਉੱਤੇ ਨਿੱਤਰ ਸਕਦੇ ਨੇ। ਖੈਰ, ਦੂਜੇ ਪਾਸੇ ਕੈਬਨਿਟ ਮਿਨਿਸਟਰ ਖੁੰਡੀਆਂ ਜਿਹੜੇ ਨੇ ਉਹਨਾਂ ਨੂੰ ਭਾਵੇਂ ਉਤਾਰਿਆ ਗਿਆ, ਪਰ ਉਹਨਾਂ ਦਾ ਮਾਮਲਾ, ਉਹਨਾਂ ਦੀ ਚਰਚਾ ਇਸ ਸੀਟ ਦੇ ਉੱਤੇ ਓਨੀ ਨਹੀਂ ਹੋ ਰਹੀ ਜਿੰਨੀ ਇਹਨਾਂ ਤਿੰਨਾਂ ਬੀਬੀਆਂ ਦੀ ਬਣੀ ਹੋਈ ਹੈ। ਇਹਨਾਂ ਤਿੰਨਾਂ ਬੀਬੀਆਂ ਨੂੰ ਲੈ ਕੇ ਬਠਿੰਡੇ ਦੀ ਸੀਟ ਫਿਲਹਾਲ ਗਰਮਾਈ ਹੋਈ ਹੈ, ਪਰ ਇਸ ਸੀਟ ਦੇ ਉੱਤੇ ਬਾਜ਼ੀ ਕੌਣ ਮਾਰੇਗਾ ਔਰ ਕੀ ਜਿਹੜੇ ਨਾਮ ਲਏ ਗਏ ਨੇ ਇਹਨਾਂ ਨਾਮਾਂ ਨੂੰ ਹੀ ਇਸ ਸੀਟ ਦੇ ਉੱਤੇ ਉਤਾਰਿਆ ਜਾਵੇਗਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਫਿਲਹਾਲ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਹੋਇਆ ਆ, ਦੂਜੀਆਂ ਪਾਰਟੀਆਂ ਦਾ ਐਲਾਨਣਾ ਬਾਕੀ ਹੈ ਔਰ ਨਾਲ ਦੀ ਨਾਲ ਕਾਂਗਰਸ ਪਾਰਟੀ ਖਾਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਪੂਰੇ ਕੌਨਫੀਡੈਂਟ ਨੇ ਕਿ ਉਹਨਾਂ ਨੂੰ ਪਤਾ ਕਿ ਕਿਹਨੂੰ ਕਿੱਥੋਂ ਲਾਉਣਾ ਆ। ਖੈਰ, ਆਪਣੇ ਬਿਆਨ 'ਚ ਕੀ ਕੁਝ ਕਹਿੰਦੇ ਨੇ ਉਹ ਵੀ ਸੁਣ ਲੈਂਦੇ ਹਾਂ।
एक बार फिर से दोबारा दावेदारी आपकी बठिंडा लोकसभा सीट से है।
तो भैया सुनो, मैं कांग्रेस पार्टी का अध्यक्ष हूं। किसके बैनर लगेंगे वहां पर? कांग्रेस पार्टी चुनाव लड़ रही है। राहुल गांधी जी के भी लगे होंगे पोस्टर्स,
आपके और राहुल गांधी।
हाँ, और खड़गे साहब के भी लगे होंगे, दविंदर यादव जी के भी लगे होंगे और साथ में प्रताप सिंह बाजवा भी होंगे। इसका मतलब ये नहीं है कि पोस्टर लग गए हैं तो मैं चुनाव लड़ रहा हूं। चुनाव का फैसला कौन लड़ रहा है कौन नहीं लड़ रहा वो मीटिंग के बाद खड़गे साहब ने लेना है और राहुल गांधी जी ने लेना है। Being a head of the party, अध्यक्ष होने के नाते ये हमारा जिस प्रकार से हमने लोगों के बीच में जाना है, जो गारंटियां दी, जो हमारा न्याय पत्र है, उसको लेकर हम लोग पूरे प्रदेश के अंदर इस तरीके के पोस्टर लगाएंगे।
पर 2019 में जिस तरह से अमृता वड़िंग ने आपका कैंपेन चलाया था, वैसे ही वो दोबारा वहाँ मीटिंग्स कर रहे हैं।
तो हम कोई भाग थोड़ी रहे हैं। कैंपेन तो गिद्दड़बाहा भी चल रहा है, कैंपेन तो फरीदकोट भी चल रहा है, फिरोजपुर भी चलेगा। और अगर हाईकमांड कुछ हुक्म देगी तो फिर कौन सा राजा वड़िंग और राजा वड़िंग का परिवार कहीं कभी भागा है? हम तो लड़ते आए हैं। और हमारी खेती क्या होती है पॉलिटिशियन की? हमारी यही है कि फसल बीजना और उसको काटना और पॉलिटिशियन ने इलेक्शन लड़ना, यही हमारा काम है। और क्या काम है हमारा?
मलूका साहब के डॉटर
हाँ,
ਪੰਜਾਬ ਦੇ ਵਿੱਚ ਇਸ ਵਾਰ ਕਾਂਗਰਸ ਜਿਹੜੀ ਹੈ ਉਹ ਪੱਤੇ ਖੋਲਦੀ ਨਜ਼ਰ ਨਹੀਂ ਆ ਰਹੀ।
ਪੱਤੇ ਤਾਂ ਹੋ ਸਕਦਾ ਰਾਤ ਨੂੰ ਹੀ ਖੋਲ ਦਈਏ। ਪੱਤੇ ਆਲਰੇਡੀ ਸਾਰੇ ਤੈਅ ਹੈ, ਸੀਕੁਐਂਸ ਵਾਈਜ਼ ਲਾਏ ਵੇ ਹੈ।
ਬਲਾਈਂਡ ਪਈ ਵੀ ਹੈ, ਜਿਵੇਂ ਉਹ ਕਹਿੰਦੇ ਹੁੰਦੇ ਆ ਜੁਆਰੀ। ਇਹ ਕਦੋਂ ਖੋਲਣੇ ਆ? 1 ਮਿੰਟ 'ਚ ਖੋਲ ਦਿਆਂਗੇ ਪੱਤੇ ਸਾਰੇ ਤਿਆਰ। ਜੱਕਾ ਕਿੱਥੇ ਲਾਇਆ, ਬਾਦਸ਼ਾਹ ਕਿੱਥੇ ਲਾਇਆ, ਬੇਗੀ ਕਿੱਥੇ ਫਿੱਟ ਕੀਤੀ ਹੈ, ਸਭ ਤੈਅ। ਤੇ ਜਦੋਂ ਪੱਤੇ ਸਿੱਟਾਂਗੇ ਤੇ ਮੈਨੂੰ ਲੱਗਦਾ ਉਹ ਸਾਰੇ ਸਾਹਮਣੇ ਵਾਲੇ ਚਿੱਤ ਹੋ ਜਾਣਗੇ, ਉਹ ਸਾਰੇ ਦਾ ਸਾਰਾ ਸਾਡਾ ਕੰਮ।
बीजेपी भी वड़िंग साहब, परमपाल कौर जो आईएएस ऑफिसर थी वो शामिल हुई है वहाँ बठिंडा में पत्ते खोलते नजर आ रही है बीजेपी।
बीजेपी में शामिल हो गए। गुरप्रीत
मैं
कांग्रेस सिकंदर मलूका।
वैसे तो अकाली दल के पत्ते तो इस विधानसभा में खुल गए थे। अकाली दल के पत्ते जब बेअदबी हुई, 200 से ज्यादा बार मेरे गुरु की बेअदबी हुई, तब अकाली दल के पत्ते खुल गए थे। अकाली दल के पत्ते तब खुल गए थे, अंत हो गया था जब श्रोमणी गुरुद्वारा कमेटी में दखल देना और अपने अपने हुक्म देने और अपने हुक्म देने और अपने हुक्मों की पालना, जो गुरु की सेवा में लोग थे उनको कहना कि इसकी पालना करो, पत्ते तो खुल गए थे। और इस बार बड़े बादल साहब का चुनाव हारना, सुखबीर सिंह बादल का 30-30 हजार से चुनाव हारना और मजीठिया का हारना, पत्ते तो खुल गए, लेकिन ये अकाली दल के अंत की एक नई शुरुआत है। अंत हो चुका है, अंत की एक नई शुरुआत है। अभी तो बहुत लोग बाकी हैं जिनके मैं नाम नहीं लेना चाहता। कुछ लोग पटियाला से हैं, कुछ लोग रोपड़ से हैं। अब देखना होता क्या है,
तो बठिंडा में क्या 3 महिलाएं अब मैदान में लग रही हैं, ऐसा लग रहा है? हरसिमरत कौर बादल, परमपाल कौर सिद्धू और अमृता वड़िंग।
पता नहीं आप क्यों बार बार एक ही बात को, 3 महिलाएं, हो सकता है 4 महिलाएं हो जाएं, 3 क्यों, हो सकता है 4 भी हो जाएं। तो लगता नहीं है। ये मैंने कहा है कि पत्ते हमने लगा के रखे हुए हैं, आप हो सकता है रात को ही खुल जाए।
वड़िंग साहब, कांग्रेस की तरह या माफी कीजिएगा अकाली दल की तरह आम आदमी पार्टी में भी कल हमने देखा दिल्ली में एक मंत्री रिजाइन करे। क्या आपको लग रहा है punjab में आम आदमी पार्टी की क्या स्थिति है? और यहाँ से भी हमने देखा एक सांसद विधायक पहले जा चुके हैं।
स्थिति मैंने बता दिया आपको, पता चल गया है, जो एक सांसद को टिकट दिया था वो चला गया। यार ऐसे जो लोग हैं ना, उनका रुझान, उनका समय खत्म हो चुका है।
जो
ऐसे लोग आज लोग, ये वाकई वही होगा जो राहुल गांधी ने कहा कि वाजपेयी जी के समय इंडिया शाइनिंग की जो बात थी, आज जिस प्रकार से बुखलाहट है बीजेपी के अंदर और कैसे कैसे किस प्रकार से नीचे तक वो पॉलिटिक्स कर रहे हैं, कैसे ना कैसे ईडी को, किसी को पैसा देकर, किसी को सीबीआई भेजकर, किसी को इनकम टैक्स भेजकर, कभी कभी ऐसे बयान देकर, जिस प्रकार की बुखलाहट है, कल आपने देखा होगा हरियाणा में जूते पड़ने वाली स्थिति पैदा हो गई थी। तो मेरे को लगता है जिस प्रकार के हालात हैं, ये इंडिया शाइनिंग निकलेगा। मेरे को नहीं लगता कि कहीं टारगेट तक भी बीजेपी पहुंच पाएगी।
ਵੜਿੰਗ ਸਾਹਿਬ, ਚੌਧਰੀ ਪਰਿਵਾਰ ਦੀ ਨਾਰਾਜ਼ਗੀ
सुखपाल सिंह खैरा के खिलाफ जो
हाँ,
ਦੂਰ ਹੋਗੀ?
ਯਾਰ, ਪਰਿਵਾਰ ਹਮਾਰਾ ਹੈ, 100 ਸਾਲ, 100 ਸਾਲ ਪੁਰਾਣਾ ਪਰਿਵਾਰ ਹੈ ਸਾਡਾ, 15 16 ਵਾਰ ਉਹ ਲੜ ਚੁੱਕਿਆ। ਯਾਰ, ਨਾਰਾਜ਼ਗੀ ਪਰਿਵਾਰਾਂ ਨਾਲ ਹੁੰਦੀ ਹੈ ਔਰ ਮੈਨੂੰ ਲੱਗਦਾ ਉਹ ਜਿਹੜਾ ਪਰਿਵਾਰ ਉਹ ਕਿਤੇ ਨਹੀਂ ਚੱਲਿਆ, ਉਹ ਪਰਿਵਾਰ ਕਾਂਗਰਸ ਪਾਰਟੀ ਦਾ ਹਿੱਸਾ, ਉਹ ਸਾਡੇ ਨਾਲ।
केंद्रीय चुनाव समिति की बैठक जो 13 को हो रही है सर, punjab की है चर्चा उसमें उम्मीदवार?
मैं तो कह रहा हूं, पता नहीं वो रात को ही आ जाए।
आज?
मैं कहीं कुछ भी हो सकता है, मैं आपको बता रहा हूं, कुछ भी हो सकता है। बिल्कुल 13 को है, आ सकता है punjab, क्यों नहीं आ सकता?
सुखपाल सिंह खैरा के खिलाफ जो ड्रग केस है, उसमें punjab government ने सुप्रीम कोर्ट ने कहा है कि जब तक उनकी जो पिटीशन है सुप्रीम कोर्ट में वो डिसाइड नहीं हो जाती, वो ट्रायल में गो अहेड नहीं करेंगे।
तो मैंने तो पहले आपको कई बार कहा कि भाई, सुप्रीम कोर्ट की जो टिप्पणी है वो हमारे लिए सामान्य है और ये हमारे लिए एक अच्छा फुरमान है।
Subscribe to One India channel and never miss an update.